ਦਸਵੇਂ ਪਾਤਸ਼ਾਹ ਦੀ ਬਾਣੀ ਦਸਮ ਗ੍ਰੰਥ ਦੇ ਵਿੱਚ ਕਿੰਨਾ ਰੌਲਾ ਪਿਆ ਹੋਇਆ
ਹੂੰ।
ਹੈ ਨਾ, ਇਹ ਇੱਦਾਂ ਜੀ, ਇਹ ਇੱਦਾਂ ਜੀ। ਜੇ ਤੁਸੀਂ ਉਹਦੇ ਅਰਥ ਕਰੋਗੇ ਨਾ, ਜਦੋਂ ਅਰਥ ਹੋਰੇ ਪਾਸੇ ਨੂੰ ਜਾਂਦੇ ਆ, ਸਾਨੂੰ ਸਮਝਾਉਣ ਸਮਝਾਉਂਦੇ ਸਮਝਾਉਂਦੇ ਨਿਕਲਦਾ ਕੁਛ ਹੋਰ ਆ, ਪਤਾ ਫਿਰ ਲੱਗਦਾ ਹੈ। ਜਦੋਂ ਗੱਲ ਇਸਤਰੀ ਦੇ ਆ ਜਾਂਦੀ ਹੈ ਨਾ, ਉਹਦੇ 'ਚ ਇਸਤਰੀ ਸ਼ਬਦ ਜਦੋਂ ਉਹਦੇ ਅਰਥ ਕੱਢੇ ਜਾਂਦੇ ਆ ਤਾਂ ਇਸਤਰੀ ਐਸ ਜੀਵ ਇਸਤਰੀ ਦੀ ਗੱਲ ਕਰਦੇ ਆ, ਤੇ ਫਿਰ ਪਤਾ ਲੱਗਦਾ ਵੀ ਇਹ ਜੀਵ ਇਸਤਰੀ ਦੀ ਗੱਲ ਕਰਨਗੇ, ਬੰਦਾ ਸ਼ਾਂਤ ਹੋ ਜਾਂਦਾ। ਜਦੋਂ ਉਸ ਇਸਤਰੀ ਵਾਲੇ ਪਾਸੇ ਨੂੰ ਚੱਲ ਕੇ ਜਦੋਂ ਉਹਦੇ ਅਰਥ ਕਰਾਂਗੇ ਨਾ, ਫਿਰ ਦਿਮਾਗ ਖਰਾਬ ਕਰਦੇ ਆ ਇਹ ਲੋਕ। ਸਮਝਣ ਦਾ ਉਹ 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 ਤਾਂ ਉਹੀ ਰੂਹ ਸੀ ਨਾ ਜਿਨ੍ਹਾਂ ਨੇ ਬਣਾਏ ਆ, ਉਹਨੂੰ ਸਮਝਣਾ ਆਪਣੇ ਵੱਸ ਦਾ ਰੋਗ ਨਹੀਂ ਹੈਗਾ।
ਨਹੀਂ, ਵੈਸੇ ਗੱਲ ਚਲਦੀ ਚਲਦੀ ਕਿੱਥੇ ਅਲੱਗ ਕਿਤੇ ਹੋਰ ਪਾਸੇ ਚਲੀ ਗਈ।
ਕਿਤੇ ਹੋਰ ਪਾਸੇ ਚਲੇ ਗਈ। ਹਾਂ, ਕਿਉਂਕਿ
ਮਤਲਬ ਗੱਲ ਹੈ, ਬਟ ਇਸ ਟੌਪਿਕ ਤੇ ਵੀ ਆਪਾਂ ਮਾੜੀ ਮੋਟੀ ਕਰ ਵੀ ਸਕਦੇ ਹਾਂ ਕਿ ਲੋਕੀ ਕਹਿੰਦੇ ਨੇ ਵੀ ਅਸ਼ਲੀਲ ਹੈ ਬਾਣੀ, ਬਾਣੀ ਜੇ ਪੜ੍ਹਦੇ ਹਾਂ ਤਾਂ ਗੁਰੂ ਸਾਹਿਬ ਇਹੋ ਜਿਹੀ ਬਾਣੀ ਲਿਖ ਨਹੀਂ ਸਕਦੇ ਸੀਗੇ।
ਉਹਨਾਂ ਨੇ ਲਿਖੀ ਆ ਜਿਹੜੀ, ਉਹ ਸਹੀ ਲਿਖੀ ਆ, ਮਾੜਾ ਲਿਖਿਆ ਹੀ ਕੁਛ ਨਹੀਂ ਹੈਗਾ।
ਤੁਸੀਂ ਪੜ੍ਹੀ ਹੈ ਦਸਮ ਦੀ ਬਾਣੀ?
ਅਸੀਂ ਪੜ੍ਹੀ ਹੋਈ ਆ, ਸੁਣਦੇ ਵੀ ਆਪਾਂ। ਇਹ ਸਾਰੀ ਬਾਣੀ ਜਿਹੜੀ ਦਸਮ ਦੀ ਬਾਣੀ ਦੇ ਜਦੋਂ ਉਹਦੇ ਅਰਥ ਕਰਦੇ ਆ ਨਾ, ਤੇ ਫਿਰ ਫਿਰ ਬੜਾ ਆਪਣੇ ਆਪ ਨੂੰ ਹੁੰਦਾ ਵੀ ਦਸਵੇਂ ਪਾਤਸ਼ਾਹ ਸਾਨੂੰ ਸਮਝਾਉਂਦੇ ਕਿਵੇਂ ਤਰੀਕੇ ਦੇ ਨਾਲ ਆ ਯਾਰ, ਇੰਨੇ ਤਰੀਕੇ ਨਾਲ ਸਮਝਾਉਂਦੇ ਨੇ ਸਾਨੂੰ, ਰੋਕਦੇ ਕਿਵੇਂ ਆ। ਨੌਲੇਜ ਦੇਣੀ ਤਾਂ ਬਾਪ ਦਾ ਕੰਮ ਹੈਗਾ ਹੀ ਨਾ। ਜੇ ਹੁਣ ਆਹ ਮੈਂ ਕੰਮ ਕਰਦਾ ਪਿਆ ਆ, ਮੈਂ ਬੇਟੇ ਨੂੰ ਸਮਝਾਊਂਗਾ ਹੀ ਨਾ ਵੀ ਆਹ ਇੱਦਾਂ ਇੱਦਾਂ ਬਣਨੀ ਆ, ਇਹਦਾ ਇੱਥੇ ਨੁਕਸਾਨ ਵੀ ਤਾਂ ਹੈ, ਮੈਂ ਨੁਕਸਾਨ ਕਿਉਂ ਨਹੀਂ ਦੱਸੂੰਗਾ। ਹੁਣ ਆਹ ਦਵਾਈ ਬਣਾਈ ਆ, ਮੈਨੂੰ ਪਤਾ ਵੀ ਮੈਂ ਇਹਦੇ ਉੱਪਰ ਲਿਖਿਆ ਹੋਇਆ, ਸਪੈਸ਼ਲ ਲਿਖਿਆ, ਬੰਦੇ ਦੀ ਜਾਨ ਦਾ ਕੋਈ ਉਹ ਨਹੀਂ ਹੋ ਸਕਦਾ। ਹਾਲੇ ਸ਼ਾਇਦ ਮੇਰੀ ਇਹਦੇ ਨਾਲ ਗੱਲ ਨਹੀਂ ਹੋਈ, ਦਵਾਈ ਬਣਾ ਲਈ ਆ, ਸਾਹ ਆਵੇ ਨਾ ਆਵੇ, ਇਸ ਕਰਕੇ ਸਪੈਸ਼ਲ ਲਿਖਿਆ ਹੋਇਆ ਵੀ ਇਹ ਇੰਨੀ ਖਤਰਨਾਕ ਆ, ਇਹ ਤੋਂ ਵੱਧ ਮਾਤਰਾ ਨਹੀਂ ਜਾਣੀ ਚਾਹੀਦੀ। ਹੁਣ ਜਦੋਂ ਇਹ ਚੀਜ਼ ਮੈਂ ਸਿਖਾਊਂਗਾ ਨਾ ਇਹਨੂੰ, ਕਿ ਨਾ ਸਿਖਾਈਏ, ਬੱਚਾ ਗਲਤ ਪਾਸੇ ਚਲੇ ਜਾਵੇ। ਜੇ ਜਿਹੜੇ ਬੋਲਦੇ ਨੇ ਉਹਨਾਂ ਦੇ ਬੱਚੇ ਇਹੋ ਜਿਹੀ ਲੱਚਰਤਾ ਕਰਦੇ ਫਿਰਨ, ਉਹ ਆਪਣੇ ਬੱਚੇ ਨੂੰ ਨਹੀਂ ਸਮਝਾਉਣਗੇ। ਜੇ ਨਹੀਂ ਸਮਝਾਉਣਗੇ ਤਾਂ ਫਿਰ ਜਾਣਗੇ ਹੀ, ਫਿਰ ਤਾਂ ਜਾਣਗੇ ਨਾ ਕਿ ਆਪਣੇ ਪੁੱਤ ਨੂੰ ਸਮਝਾਉਣਾ, ਆਪਣੇ ਪੋਤਿਆਂ ਨੂੰ ਸਮਝਾਉਣਾ, ਆਪਣੇ ਬੱਚਿਆਂ ਨੂੰ ਸਮਝਾਉਣਾ ਕੋਈ ਗਲਤ ਗੱਲ ਹੋ ਗਈ। ਸਮਝਾਉਣ ਦਾ ਤਰੀਕਾ ਉਹਨਾਂ ਦਾ ਇੱਦਾਂ ਵਧੀਆ, ਜੇ ਆਪਾਂ ਅਰਥ ਕਰੀਏ ਤਾਂ ਬਹੁਤ ਵਧੀਆ ਅਰਥ ਨੇ ਉਹਨਾਂ ਦੇ, ਬੜੇ ਸਹਿਜ ਤਰੀਕੇ ਨਾਲ ਉਹ ਸਮਝਾਉਂਦੇ ਨੇ।
ਹੂੰ।
ਅਤੇ ਹੌਲੀ ਹੌਲੀ ਦੇਖੋ ਉਹ ਕੁਛ ਜਿਹੜਾ ਕੁਛ ਉਹ ਲਿਖ ਕੇ ਗਏ ਨੇ ਉਹ ਹੁੰਦਾ ਹੈ ਨਾ ਪੂਰਾ, ਹੋਈ ਆ ਰਿਹਾ, ਉਹੀ ਵਰਤ ਰਿਹਾ ਨਾ।
ਹੂੰ।
ਅਤੇ ਆਪਾਂ ਇਹਨੂੰ ਬਸ ਸਿਰਫ ਉਹੀ ਗੱਲ ਆ ਕਿ ਆਪਾਂ ਬੋਲਣਾ ਕਿਵੇਂ ਆ, ਆਪਾਂ ਬੋਲਣਾ ਕਿਵੇਂ ਆ, ਸਾਡੇ ਹਾਂ ਤਾਂ ਰੱਖਣੀ ਕਿਵੇਂ ਆ,
ਸਹਿ ਜੇ ਗੱਲ ਰੱਖਣੀ ਹੈ, ਕਿਉਂਕਿ ਕਿਉਂਕਿ ਸ੍ਰਿਸ਼ਟੀ ਇਹਦੇ ਨਾਲ ਚੱਲਦੀ ਆ, ਸਾਰਾ ਸੰਸਾਰ ਇਹਦੇ ਨਾਲ ਚੱਲਦਾ ਪਿਆ, ਪਰ ਗੱਲ ਰੱਖਣ ਦਾ ਇੱਕ ਤਰੀਕਾ।
ਤਰੀਕਾ ਹੁੰਦਾ ਹੈ।
ਹੂੰ। ਵੀ ਫੈਮਲੀਜ਼ ਵੀ ਦੇਖਣਾ ਇਹਨੂੰ।
ਬਿਲਕੁਲ ਸਭ ਨੇ ਦੇਖਣਾ
ਤੁਹਾਡਾ ਨਹੀਂ ਮਨ ਕਰਦਾ ਵੀ ਤੁਸੀਂ ਵੀ ਇਹੋ ਜਿਹੀਆਂ ਵੀਡੀਓਜ਼ ਬਣਾਓ, ਵਿਊਜ਼ ਥੋੜ੍ਹੇ ਜਿਹੇ ਜ਼ਿਆਦਾ ਆਉਣਗੇ?
ਜੀ। ਦੇਖੋ ਜਦੋਂ ਇੱਥੇ ਸਾਡੇ ਕੋਲ ਬੰਦੇ ਆ ਕੇ ਸਾਨੂੰ ਸਾਈਡ 'ਤੇ ਲਿਜਾ ਕੇ ਗੱਲ ਕਰਦੇ ਆ ਸਾਡੇ ਨਾਲ, ਤਾਂ ਉਹ ਵੀ ਇੱਥੇ ਗੱਲ ਨਹੀਂ ਕਰਦੇ ਵਿਚਾਰੇ, ਉਹਨਾਂ ਦੀ ਪ੍ਰੋਬਲਮ ਸੁਣਨੀ ਪੈਂਦੀ ਆ, ਸਾਈਡ 'ਤੇ ਲਿਜਾ ਕੇ ਗੱਲ ਕਰਦੇ ਆ, ਫਿਰ ਉਹਨੂੰ ਸਾਰੇ ਉਹ ਵੀ ਗੱਲ ਕੁਛ ਨਹੀਂ ਹੈਗੀ ਹੈ। ਔਰ ਪੰਜ ਦਸ ਮਿੰਟ ਲਾਈਦੇ ਆ ਉਹਨਾਂ ਦੇ ਨਾਲ, ਪੰਜਾਂ ਦਸਾਂ ਮਿੰਟਾਂ ਵਿੱਚ ਬਿਨਾਂ ਦਵਾਈ 'ਤੇ ਉਹ ਬਾਹਰ ਆਉਂਦਿਆਂ ਤੱਕ ਨਾ ਉਹਦਾ ਰੰਗ ਬਦਲ ਜਾਂਦਾ ਬੰਦਿਆਂ ਦਾ। ਕਿਉਂ?
ਕਿ ਉਹ ਡਰਾਈ ਇੰਨੇ ਹੋ ਜਾਂਦੇ ਨੇ।
ਕਈ ਮੈਨੂੰ ਲੱਗਦਾ ਵੀ ਕਈਆਂ ਨੂੰ ਜ਼ਿਆਦਾ ਮੈਂਟਲੀ ਨਹੀਂ ਡਿਸਟਰਬ ਕਰ ਦਿੱਤਾ ਜਾਂਦਾ, ਵੀ ਅਸਲ ਦੇ ਵਿੱਚ ਬੰਦੇ ਨੂੰ ਬਿਮਾਰੀ ਕੋਈ ਨਹੀਂ ਹੁੰਦੀ, ਬੰਦਾ ਮੈਂਟਲੀ ਡਿਸਟਰਬ ਹੋ ਜਾਂਦਾ।
ਬਿਲਕੁਲ
ਲੋਕਾਂ ਨੂੰ ਇਹ ਕਹਿ ਦਿੱਤਾ ਜਾਂਦਾ ਵੀ ਤੂੰ ਕੁਛ ਕਰ ਪਾਏਗਾ, ਕੁਛ ਨਹੀਂ ਕਰ ਪਾਏਗਾ, ਬੰਦਾ ਉਹਦੇ ਵਿੱਚ ਵੀ ਇੰਨੀ ਟੈਨਸ਼ਨ ਲੈ ਜਾਂਦਾ।
ਬਿਲਕੁਲ। ਹੁਣ ਤੁਸੀਂ ਆਹ ਜਿਹੜੀ ਗੱਲ ਕੀਤੀ, ਇੱਥੇ ਇੱਕ ਤੁਹਾਨੂੰ ਮੈਂ ਦੱਸਦਾ, ਇੱਕ ਬੰਦੇ ਦੀ ਡੈਥ ਹੋਈ ਆ, ਸੱਜਣਾ ਮਿੱਤਰਾਂ ਨੇ ਉਹਨੂੰ ਫੀਮ ਦੇਤੀ। ਸੱਜਣ ਸੀ ਉਹਦਾ, ਮਿੱਤਰ ਸੀਗਾ ਉਹ, ਫੀਮ ਦੇਤੀ ਉਹਨੂੰ।
ਫਸਟ ਨਾਈਟ
ਹਾਂ, ਫੀਮ ਲੈ ਲਈ ਉਹਨੇ। ਇੱਕ ਹੋਰ ਸੀਗਾ, ਉਹਨੇ ਗੋਲੀ ਵੀ ਦਿੱਤੀ ਉਹਨੂੰ। ਕੁਛ ਉਹਦੇ ਆਪਣੇ ਆਪ ਵੀ ਇਹੋ ਜਿਹੀ ਸੀ ਕਿ ਮੈਂ ਦਾਰੂ ਵੀ ਪੀਣੀ ਆ। ਫਸਟ ਫਸਟ ਨਾਈਟ ਦੇ ਵਿੱਚ ਉਹਦੇ ਬੰਦੇ ਦੀ ਡੈਥ ਹੋਈ
ਕਹਾਣੀ ਇਹ ਸੁਣੀ ਹੋਈ ਹੈ ਮੈਂ, ਪਤਾ ਮੈਨੂੰ।
ਹੋਈ ਡੈਥ ਨਾ।
ਹੂੰ।
ਕਿੰਨਾ ਯਾਰ, ਹਰ ਇੱਕ ਲਿਮਟ ਹੁੰਦੀ ਆ ਕੋਈ ਵੀ।
ਅਫੀਮ ਵੀ ਦੇਤੀ, ਦਵਾਈ ਵੀ ਖਾ ਲਈ,
ਦੂਸਰਾ ਜਿਹੜੀ ਹਾਂ ਜਿਹੜੀ ਵਿਚਾਰੀ ਵਿਆਹ ਕੇ ਲਿਆਂਦੀ ਆ ਯਾਰ, ਕੀ ਹੋਊਗੀ ਬਲੂਰ ਵਿਚਾਰੀ ਵਿਆਹ ਕੇ ਲਿਆਂਦੀ ਆ, ਉਹਨੂੰ ਤਾਂ ਹਾਲੇ ਪਤਾ ਹੀ ਨਹੀਂ ਕਿਸੇ ਦਾ ਤੂੰ ਕਿਹੜੀਆਂ ਤਿਆਰੀਆਂ ਕਰਦਾ ਫਿਰਦਾ। ਆਪਾਂ ਸ਼ਰੀਫ ਵਿਆਹ ਕੇ ਲਿਆਉਂਦੇ ਨਾ ਵੀ ਹਨਾ, ਚੰਗੇ ਘਰ ਦੀ ਆ, ਚੰਗੇ, ਹਾਂ, ਤੇ ਆਪਾਂ ਕਿਹੜੇ ਯਾਰ ਕੰਮਾਂ 'ਚ ਪਏ ਆ।
ਚੰਗੇ ਘਰ ਦੀ ਹੋਵੇ।
ਬੇਫਿਕਰ ਹੋ ਕੇ ਇਹੋ ਜਿਹੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਉਹਨਾਂ ਦੀਆਂ ਗੱਲਾਂ ਤੋਂ ਉੱਪਰ ਉੱਠ ਕੇ ਤੁਸੀਂ ਆਪਣਾ ਘਰ ਵਸਾਉਣਾ ਹੈ। ਫਿਰ ਉਹ ਦਿਮਾਗ 'ਚ ਸ਼ਾਂਤ ਹੋ ਜਾਂਦਾ, ਯਾਰ ਬਾਕੀ ਗੱਲ ਤਾਂ ਠੀਕ ਆ, ਮੈਂ ਤਾਂ ਐਵੇਂ ਹੀ ਪੰਜ ਪੰਜ ਚਾਰ ਚਾਰ ਸਾਲ ਤਾਂ ਗ੍ਰਹਿਸਥੀ ਜੀਵਨ ਦਾ ਨਹੀਂ ਪਤਾ ਲੱਗਦਾ ਯਾਰ ਉਹਨਾਂ ਨੂੰ।
ਲੋਕਾਂ ਨੂੰ ਟਾਈਮਿੰਗ ਨਾਲ ਬੜਾ ਹੋ ਗਿਆ ਵੀ ਟਾਈਮਿੰਗ ਹੋਵੇ, ਵੱਧ ਹੋਵੇ। ਮੈਂ ਖੁੱਲ੍ਹ ਕੇ ਸਵਾਲ ਪਹਿਲੀ ਵਾਰੀ ਪੁੱਛ ਰਿਹਾ ਕਿਉਂਕਿ ਇਹ ਵੀ ਗੱਲ ਆ ਵੀ ਪੁੱਛਣੇ ਵੀ ਜ਼ਰੂਰੀ ਹੈ, ਕਿਉਂਕਿ ਲੋਕਾਂ ਨੇ ਗੰਦ ਬਹੁਤ ਜ਼ਿਆਦਾ ਪਾ ਦਿੱਤਾ। ਕਲੀਅਰ ਕਰਨਾ ਜ਼ਰੂਰੀ ਹੈ ਵੀ ਲੋਕਾਂ ਨੂੰ ਇਹ ਪਰਵਾਹ ਰਹਿੰਦੀ ਹੈ ਵੀ ਟਾਈਮਿੰਗ ਮੇਰੀ ਜ਼ਿਆਦਾ ਹੋਵੇ, ਇੱਦਾਂ ਹੋਵੇ, ਇਹ ਚੀਜ਼ਾਂ ਦਾ ਬੜਾ ਹੁੰਦਾ ਕਿ ਅਸਲ ਦੇ ਵਿੱਚ ਜਦੋਂ ਤੁਹਾਡਾ ਕੋਈ ਪਾਰਟਨਰ ਹੈ, ਮੈਨੂੰ ਨਹੀਂ ਲੱਗਦਾ ਵੀ ਉਹਦੇ ਵਾਸਤੇ ਵੀ ਟਾਈਮਿੰਗਸ ਦੀ ਜਾਂ ਹੋਰ ਚੀਜ਼ਾਂ ਦੀ ਕੋਈ ਲੋੜ ਪੈਂਦੀ ਹੈ।
ਨਹੀਂ ਦੇਖੋ, ਇਹਦੇ ਵਾਸਤੇ ਨਾ ਸਾਨੂੰ ਆਪਣੀ ਪੂਰੀ ਐਨਰਜੀ, ਪੂਰਾ ਆਪਣੀ ਬਾਡੀ ਦਾ ਜਿਹੜਾ ਬੈਲੈਂਸ ਆ ਪੂਰਾ ਰੱਖਣਾ ਜ਼ਰੂਰੀ ਆ। ਉਹਦੇ ਵਾਸਤੇ ਤੁਹਾਨੂੰ ਪਹਿਲਾਂ ਹੀ ਮੈਂ ਇਹੋ ਗੱਲ ਦੱਸਿਆ ਵੀ ਸਾਰਿਆਂ ਨਾਲੋਂ ਬੈਟਰ ਚੀਜ਼ ਆ ਵੀ ਜਿਹੜੀ ਮਹਾਰਾਜਾ ਸ਼ਾਹੀ ਨੁਸਖਾ ਤੁਹਾਨੂੰ ਦੱਸਿਆ, ਜੇ ਉਹ ਤੁਸੀਂ ਪੂਰਾ ਲੈ ਲਓ ਜ਼ਿਆਦਾ ਵਧੀਆ, ਨਹੀਂ ਪੂਰਾ ਲੈ ਸਕਦੇ ਉਹਦੇ ਵਿੱਚੋਂ ਛਾਂਟ ਕੇ ਅੱਧੀਆਂ ਚੀਜ਼ਾਂ ਵੀ ਲੈ ਲਓਗੇ ਤਾਂ ਤੁਹਾਡਾ ਤਾਂ ਵੀ ਬੇੜਾ ਤਾਰ ਦੂਗਾ ਉਹ।
ਪਰ ਉਹ ਵੀ ਇਹ ਗੱਲ ਨਾ ਵੀ ਉਹ ਵੀ ਹਰ ਬੰਦਾ ਨਾ ਨਹੀਂ ਖਾ ਸਕਦਾ, ਉਹ ਵੀ ਕਿਸੇ ਕਿਸੇ ਨੂੰ ਹੀ ਲੋੜ ਹੈ।
ਮੈਂ ਤਾਂ ਹੀ ਅੱਧਾ ਕਿਹਾ ਵੀ ਜੇ ਇੰਨਾ ਮਹਿੰਗਾ ਨਹੀਂ ਲੈ ਸਕਦਾ ਨਾ, ਅੱਧਾ ਹੀ ਕਰ ਲਵੇ।
ਹੂੰ
ਅੱਧੇ ਨਾਲ ਵੀ ਉਹਦਾ ਕਾਫੀ ਕਾਫੀ ਸੁਧਾਰ ਹੋ ਜਾਂਦਾ, ਕਾਫੀ ਜੀਵਨ ਸੁਧਰ ਜਾਂਦਾ, ਸੌਖਾ ਹੋ ਜਾਂਦਾ ਕੰਮ।
ਹੂੰ
ਉਹ ਤਾਂ ਆਪਣੇ ਆਪ 'ਚ ਤਾਂ ਸਿਰਾ ਹੈਗਾ ਹੀ ਆ ਉਹ।
ਹੂੰ ਨਾਲੇ ਆਪਣੇ ਸਰੀਰ ਨੂੰ ਵੀ ਦੇਖਣਾ ਚਾਹੀਦਾ, ਸਭ ਤੋਂ ਵੱਡੀ ਗੱਲ ਤਾਂ ਹੈ।
ਦੇਖੋ ਜੀ, ਤੁਸੀਂ ਉਹ ਚੀਜ਼ਾਂ ਜਦੋਂ ਖਾਣ ਲੱਗ ਜਾਂਦੇ ਨੇ ਕਈ ਬੰਦੇ, ਜਿਹੜੇ ਬੰਦੇ ਇਹ ਕਹਿੰਦੇ ਸੀ ਕਿ ਜ਼ਿੰਦਗੀ 'ਚ ਸਾਡੇ ਸਰੀਰ ਦੀ ਬਾਡੀ ਦਾ ਦਰਦ ਨਹੀਂ ਹਟਿਆ,
ਹੂੰ। ਦਰਦ ਨਹੀਂ ਹਟਿਆ,
ਉਹ ਇਹ ਕਹਿਣ ਲੱਗ ਗਏ ਵੀ ਯਾਰ ਪੰਦਰਾਂ ਦਿਨ ਤੋਂ ਦਵਾਈ ਸ਼ੁਰੂ ਕੀਤੀ ਆ, ਬਾਡੀ 'ਚ ਦਰਦ ਵੀ ਨਹੀਂ ਰਿਹਾ। ਹੁਣ ਅਸੀਂ ਉਹ 'ਚ ਦਰਦਾਂ ਵਾਲੇ ਥੋੜ੍ਹਾ ਕੁਝ ਪਾਤਾ।
ਹੂੰ।
ਉਹ ਸਾਡੀ ਇਮਿਊਨਿਟੀ ਇੰਨੀ, ਉਹਨੇ ਸਾਡੇ ਰੋਮ ਰੋਮ ਖੋਲ੍ਹਣੇ ਆ, ਸਾਡੀ ਇਮਿਊਨਿਟੀ ਇੰਨੀ ਵਧੀਆ ਕਰ ਦੇਣੀ, ਸਾਡੇ ਮਸਲ ਬਣਾਉਣੇ ਆ ਉਹਨਾਂ ਨੇ।
ਹੂੰ।
ਇੰਨਾ ਕੁਛ ਕਰਨ ਤੇ ਫਿਰ ਪ੍ਰੋਬਲਮ ਤਾਂ ਘਟਣੀ ਹੀ ਆ।
ਹੂੰ। ਇੱਕ ਹੁਣ ਕਿਉਂਕਿ ਪੋਡਕਾਸਟ ਲੰਬਾ ਹੋ ਗਿਆ, ਬਾਕੀ ਗੱਲਾਂ ਅਗਲੀ ਵਾਰੀ ਕਰਾਂਗੇ। ਗੱਲਾਂ ਬਹੁਤ ਵਧੀਆ ਨੇ ਹੋਈਆਂ ਨੇ। ਇੱਕ ਇਹ ਦੱਸੋ ਵੀ ਤੁਹਾਡਾ ਸਰਵਾਈਕਲ ਦਾ ਇਲਾਜ ਹੋ ਗਿਆ, ਗੋਡਿਆਂ ਦਾ ਇਲਾਜ ਹੋ ਗਿਆ, ਉਹ ਵੀਡੀਓਜ਼ ਬੜੀਆਂ ਵਾਇਰਲ ਹੁੰਦੀਆਂ, ਬੜਾ ਮਸ਼ਹੂਰ ਹੈ, ਉਹ ਤੁਸੀਂ ਕਿਸ ਪ੍ਰਕਾਰ ਨਾਲ ਕਰਦੇ ਹੋ? ਕਿਉਂਕਿ ਲੋਕੀ ਕਹਿੰਦੇ ਪਟਾਕਿਆਂ ਨਾਲ, ਪਟਾਕੇ ਜੇ ਮਾਰਦੇ ਹੋ ਤੁਸੀਂ, ਪਟਾਕਿਆਂ ਨਾਲ ਇਲਾਜ ਕਿਸ ਤਰੀਕੇ ਨਾਲ ਹੋ ਜਾਂਦਾ? ਇੰਨੀ ਵੱਡੀਆਂ ਵੱਡੀਆਂ ਬਿਮਾਰੀਆਂ ਹੁੰਦੀਆਂ, ਇੰਨੇ ਸਾਲ ਲੱਗ ਜਾਂਦੇ ਆ, ਤੁਸੀਂ ਮਾੜਾ ਜਿਹਾ ਪਟਾਕਾ ਜਿਹਾ ਵਜਾਉਂਦੇ ਹੋ, ਲੋਕੀ ਥੱਲੇ ਕਮੈਂਟਸ ਵੀ ਬੜੇ ਨੈਗੇਟਿਵ ਵੀ ਕਰਦੇ ਨੇ।
ਕਰੀ ਜਾਣ
ਲੋਕੀ ਨੈਗੇਟਿਵ ਕਰਦੇ ਆ ਵੀ ਇੱਦਾਂ ਫਰਕ ਥੋੜ੍ਹੀ ਨਾ ਪੈਂਦਾ। ਕੋਈ ਕਹਿੰਦਾ ਮੈਂ ਆਇਆ, ਮੇਰੇ ਤਾਂ ਫਰਕ ਨਹੀਂ ਪਿਆ, ਮੈਂ ਤਾਂ ਇਹਨਾਂ ਕੋਲ ਆਇਆ, ਮੈਂ ਦਵਾਈ ਵੀ ਲਿੱਤੀ, ਪੈਸੇ ਵੀ ਬੜੇ ਲਾਤੇ, ਪਰ ਮੈਨੂੰ ਕੋਈ ਫਰਕ ਨਹੀਂ ਪਿਆ।
ਦੋ ਗੱਲਾਂ ਨੇ, ਇੱਕ ਬੰਦਾ ਠੀਕ ਹੋ ਗਿਆ, ਦੋ ਠੀਕ ਹੋ ਗਏ, ਦਸ ਠੀਕ ਹੋ ਗਏ, ਹੈ ਨਾ।
ਹੂੰ
ਇੱਕ ਬੰਦੇ ਸਾਡੇ ਕੋਲ ਇਹੋ ਜਿਹੇ ਉਸ ਵੀਡੀਓ ਨੂੰ ਦੇਖ ਕੇ ਨਾ ਹੁਣ ਤੱਕ ਪੰਜ ਸੱਤ ਬੰਦੇ ਇਹੋ ਜਿਹੇ ਆਏ ਜਿਨ੍ਹਾਂ ਦੀ ਗਰਦਨ ਇਹ ਇੱਥੇ ਸੀ।
ਹੂੰ।
ਹੁਣ ਉਹ ਬੰਦਾ ਆ ਕੇ ਕਹੇ ਵੀ ਮੇਰਾ ਪਟਾਕਾ ਮਰਾ ਦੇ ਤੇ ਮੇਰੀ ਗਰਦਨ ਇੱਦਾਂ ਸਿੱਧੀ ਕਰ ਦਿਓ, ਇਹ ਰੱਬ ਵੀ ਨਹੀਂ ਨਾ ਯਾਰ, ਅਸੀਂ ਇੱਦਾਂ ਨਹੀਂ ਨਾ ਹੋ ਸਕਦਾ। ਉਹਨੂੰ ਹੋ ਸਕਦਾ।